ਇਸ ਵਾਰਡ ਨੰਬਰ 5 ਮਸਜਿਦ, ਗੁਰਦੁਆਰਾ, ਮੰਦਿਰ ਤਿੰਨ ਰਾਸਤੇ ਪੈਂਦੇ। ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਰੀਤਾ ਰਾਣੀ ਹੈਗੀ ਉਹਦੇ ਵਾਰਡ ਦਾ, ਕਦੇ ਇਧਰ ਕਦੇ ਉਧਰ।
ਇਹ ਜਿਹੜੇ ਲੋਕਾਂ ਨੂੰ ਆਪਣਾ ਜਾਂ ਤਾਂ ਪ੍ਰਧਾਨ ਜੀ ਦੇ ਜਾਂ ਆਪਣੇ ਜੋ ਉਹਨਾਂ ਦੇ ਸੰਬੰਧਿਤ MC ਸਾਹਿਬ ਦੇ ਧਿਆਨ ਵਿੱਚ ਲੈ ਕੇ ਆਉਣਾ ਚਾਹੀਦਾ, ਜਾਂ ਸਾਨੂੰ ਲਿਖਤੀ ਤੌਰ 'ਤੇ ਦੇਣ, ਦੱਸਣ ਵੀ ਉਹਨਾਂ ਦਾ ਕੀ ਕੰਮ ਰਹਿੰਦਾ, ਕੀ ਨਹੀਂ ਰਹਿੰਦਾ।
ਇੰਨੀ ਮਾੜੀ ਕੰਡੀਸ਼ਨ ਆ ਰੋਡ ਦੀ ਕਿ ਬੰਦਾ ਘਰੋਂ ਨਿਕਲ ਕੇ ਨਹੀਂ ਦੇਖਦਾ ਵੀ ਘਰ ਵਾਪਸ ਆਊਂਗਾ ਕਿ ਨਹੀਂ ਆਊਂਗਾ। ਜਿਹੜੇ MC ਆਏ ਨੇ, ਉਹਨਾਂ ਨੇ ਆਪਣਾ ਢਿੱਡ ਦੇਖਿਆ, ਉਹਨਾਂ ਨੂੰ ਕਮਿਸ਼ਨ ਮਿਲ ਗਿਆ, ਉਹ ਖਾ ਕੇ ਕਮਿਸ਼ਨ, ਰੋਡ ਉੱਥੇ ਦਾ ਉੱਥੇ ਖੜਾ।
ਅਸੀਂ ਰੀਟਾ ਰਾਣੀ ਦੀ ਫੁੱਲ ਮਦਦ ਕਰਕੇ ਉਹਨੂੰ ਜਿਤਾਇਆ ਸੀਗਾ, ਪਰ ਉਹ ਜਿੱਤਣ ਤੋਂ ਬਾਅਦ ਸਾਡੇ ਕੋਲ ਕਦੇ ਨਹੀਂ ਆਈ ਜ਼ਿੰਦਗੀ 'ਚ। ਇਹ ਤੋਂ ਗਾਹਾਂ ਜਾ ਕੇ ਦੇਖੋ ਗਲੀਆਂ ਦਾ ਕਿੰਨਾ ਬੁਰਾ ਹਾਲ ਆ, ਬਿਲਕੁਲ ਹੀ ਤੁਰ ਨਹੀਂ ਹੁੰਦਾ। ਆਹ ਤਾਂ ਮਾੜੀ ਜੀ ਗਲੀ ਆ, ਚਲੋ ਇਹ ਤਾਂ ਸਾਡਾ ਮੇਨ ਰੋਡ ਆ, ਇਹ ਤਾਂ ਜ਼ਰੂਰੀ ਆ ਸਾਡੇ ਲਈ। ਇਹ ਤੋਂ ਗਾਹਾਂ ਤਾਂ ਜਮੀ ਬੁਰਾ ਹਾਲ ਆ, ਕੋਈ ਗਲੀ ਨਹੀਂ ਬਣੀ, ਨਾ ਉਹ ਕਦੇ ਮੁੜ ਕੇ ਗੇੜਾ ਮਾਰਿਆ।
ਸਾਡੇ 92 MLA ਆ ਪੰਜਾਬ ਦੇ ਵਿੱਚ, ਉਹਨਾਂ ਦਾ ਨਾ ਤਾਂ ਕੋਈ MC ਅਜੇ ਤੱਕ, ਨਾ ਕੋਈ ਸਰਪੰਚ ਆ, ਨਾ ਉਹਨਾਂ ਨੇ ਕੋਈ ਅਜੇ ਤੱਕ ਕੋਈ ਇਲੈਕਸ਼ਨ ਲੜੀ ਆ। ਉਹ 'ਚ MC ਜਿੱਤਣਗੇ, ਸਰਪੰਚ ਜਿੱਤਣਗੇ, ਇਹ ਫੇਰ ਕੰਮ ਹੋਣਾ ਸ਼ੁਰੂ ਹੋਊਗਾ।
ਇਸ ਸੰਬੰਧੀ ਮੇਰੇ ਕੋਲ ਤਾਂ ਕੋਈ ਜਾਣਕਾਰੀ ਨਹੀਂ, ਤੁਸੀਂ ਮੇਰੇ ਤੋਂ ਇਸ ਸੰਬੰਧ 'ਚ ਪੁੱਛ ਰਹੇ ਹੋ। ਇਹ ਜਿਹੜਾ ਮੈਟਰ ਆ, ਇਹ ਨਗਰ ਕੌਂਸਲ ਦੇ ਹਾਊਸ ਦਾ ਵਾ। ਇਹ ਜਿਹੜੇ ਲੋਕਾਂ ਨੂੰ ਆਪਣਾ ਜਾਂ ਤਾਂ ਪ੍ਰਧਾਨ ਜੀ ਦੇ ਜਾਂ ਆਪਣੇ ਜੋ ਉਹਨਾਂ ਦੇ ਸੰਬੰਧਿਤ MC ਸਾਹਿਬ ਦੇ ਧਿਆਨ ਵਿੱਚ ਲੈ ਕੇ ਆਉਣਾ ਚਾਹੀਦਾ, ਜਾਂ ਸਾਨੂੰ ਲਿਖਤੀ ਤੌਰ 'ਤੇ ਦੇਣ, ਦੱਸਣ ਵੀ ਉਹਨਾਂ ਦਾ ਕੀ ਕੰਮ ਰਹਿੰਦਾ, ਕੀ ਨਹੀਂ ਰਹਿੰਦਾ। ਇਸ ਸੰਬੰਧ 'ਚ ਅਸੀਂ ਪੂਰੀ ਛਾਣਬੀਣ ਕਰਕੇ ਕੁਝ ਦੱਸ ਸਕਦੇ ਹਾਂ। ਬਾਕੀ ਜੋ ਇਸ ਸੰਬੰਧੀ ਪੂਰੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਸੰਬੰਧਿਤ ਇੰਜੀਨੀਅਰਿੰਗ ਬ੍ਰਾਂਚ ਇਹ ਦੇ ਸਕਦੀ ਹੈ।
ਰਾਮ ਪ੍ਰਸਾਦ ਪਾਂਡੇ।
ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵਾਰਡ 'ਚ ਜਿਹੜੀ ਹੈਗੀ ਸੜਕ?
ਮੇਰਾ ਵਾਰਡ ਨੰਬਰ 5 ਹੈ, ਜਿਸ ਵਾਰਡ ਨੰਬਰ 5 ਮਸਜਿਦ, ਗੁਰਦੁਆਰਾ, ਮੰਦਿਰ ਤਿੰਨ ਰਾਸਤੇ ਪੈਂਦੇ ਹਨ। ਗਲੀਆਂ ਦਾ ਬਹੁਤ ਬੁਰਾ ਹਾਲ ਹੈ। ਰੀਟਾ ਰਾਣੀ ਹੈਗੀ ਉਹਦੇ ਵਾਰਡ ਦਾ, ਕਦੇ ਇਧਰ ਕਦੇ ਉਧਰ।
ਪਰੇਸ਼ਾਨੀ ਹੋ ਰਹੀ ਹੈ ਇੱਥੇ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ। ਮੈਂ 84 ਸਾਲ ਦੀ ਮੇਰੀ ਉਮਰ ਹੈ, ਮੈਂ ਤਾਂ ਤੁਰ ਨਹੀਂ ਸਕਦਾ ਇਸ ਪਾਣੀ ਤੇ ਗਲੀ 'ਚ। ਰੋਜ਼ ਮੇਰਾ ਨਿਕਾਸ ਹੈ, ਅਸੀਂ ਗਿਰਦੇ ਹਾਂ, ਪੈਦਲ ਤੁਰਦੇ ਹਾਂ।
ਕੀ ਰਿਸ਼ਤੇਦਾਰ ਆਉਂਦੇ ਨੇ ਇੱਥੇ ਤੁਹਾਡੀ ਗਲੀਆਂ 'ਚ? ਕੀ
ਉਹ ਗਲੀਆਂ ਚ ਆਉਂਦੇ ਨਹੀਂ ਹੈ ਕਿ ਆਜ਼ਾਦ ਨਗਰ ਚ ਗਲੀਆਂ ਖਰਾਬ ਹੈ।
ਮੇਰਾ ਨਾਮ ਨਹਾਰ ਸਿੰਘ ਹੈ।
ਇਹ ਕਿੰਨਾ ਨੰਬਰ
ਮੈਂ ਗਲੀ ਨੰਬਰ 3 ਚ ਰਹਿੰਦਾ, ਵਾਰਡ ਨੰਬਰ 4। ਮੈਂ ਰੋਡ ਤੇ ਗਿਰ ਗਿਆ, ਮੇਰੇ ਮੂੰਹ ਬਿਲਕੁਲ ਫੁੱਟਿਆ ਹੋਇਆ।
ਅੱਛਾ,
ਰੋਡ ਦੇ ਹਾਲਾਤ ਬਹੁਤ ਗੰਦੇ ਆ। ਇੰਨੀ ਮਾੜੀ ਕੰਡੀਸ਼ਨ ਆ ਰੋਡ ਦੀ ਕਿ ਬੰਦਾ ਘਰੋਂ ਨਿਕਲ ਕੇ ਦੇਖਦਾ ਵੀ ਘਰ ਵਾਪਸ ਆਊਂਗਾ ਕਿ ਨਹੀਂ ਆਊਂਗਾ।
ਕਿੰਨੇ ਕੁ ਦੇਰ ਤੋਂ ਇਹ ਦਿੱਕਤ ਹੈਗੀ ਹੈ ਜੀ?
ਹਾਂਜੀ,
ਕਿੰਨੀ ਕੁ ਦੇਰ ਤੋਂ ਦਿੱਕਤ ਹੈ ਜੀ? ਕਈ ਸਾਲਾਂ ਤੋਂ।
ਦਿੱਕਤ ਬਹੁਤ ਸਾਲ, ਬਹੁਤ ਦਿਨ ਹੋ ਗਈ। ਇਹ ਜੇ ਜਿਹੜੇ MC ਆਏ ਨੇ, ਉਹਨਾਂ ਨੇ ਆਪਣਾ ਢਿੱਡ ਦੇਖਿਆ, ਉਹਨਾਂ ਨੂੰ ਕਮਿਸ਼ਨ ਮਿਲ ਗਿਆ, ਉਹ ਖਾ ਕੇ ਕਮਿਸ਼ਨ, ਰੋਡ ਉੱਥੇ ਦਾ ਉੱਥੇ ਖੜਾ।
ਕਿੰਨਾ ਨੰਬਰ ਵਾਰਡ ਪੈਂਦਾ ਜੀ?
ਇਹ ਵਾਰਡ ਨੰਬਰ 4 ਆ। 4 ਔਰ 5 ਦਾ ਗਲੀ ਆ ਇਹ।
ਕੀ ਕਹਿੰਦੇ ਨੇ MC ਸਾਹਿਬ?
ਬਸ ਉਹਨਾਂ ਨੇ ਆਪਣੇ ਢਿੱਡ 'ਚ ਹੱਥ ਫੇਰ ਲਿਆ, ਮੈਂ ਢਿੱਡ ਵਧਾ ਲਿਆ ਖਾ ਖਾ ਕੇ। ਇਹਨਾਂ ਨੂੰ ਕਮਿਸ਼ਨ ਮਿਲ ਗਿਆ। ਕਮੇਟੀ 'ਚੋਂ ਇਹ ਰੋਡ ਦਾ ਪਹਿਲਾਂ 40,000 ਰੁਪਈਆ ਪਾਸ ਹੋਇਆ ਆਇਆ ਨਾ, 40 ਲੱਖ ਰੁਪਈਆ, 40 ਲੱਖ ਰੁਪਈਆ ਆਇਆ ਇਹਦਾ, ਲੇਕਿਨ ਇਹਨੇ ਆਪਣੇ ਪੇਟ 'ਚ ਹੱਥ ਢਿੱਡ ਮਾਰ ਉਹ ਅਗਲਾ। ਜੇ ਉਹ ਮਸਜਿਦ ਤੱਕ ਗਲੀ ਬਣੀ ਆ, ਇਹ ਇਹਨਾਂ ਦੇ ਇੱਕ ਪ੍ਰੋਗਰਾਮ ਸੀ ਮਸਜਿਦ ਦੇ ਵਿੱਚ, ਲੇਕਿਨ ਮਸਜਿਦ ਵਾਲਿਆਂ ਨੇ ਆਪਣੀ ਉੱਥੇ ਜਦੋਂ ਪ੍ਰੋਗਰਾਮ ਸੀਗਾ, ਉਹਦਾ ਮੰਤਰੀ ਆਉਣਾ ਸੀ ਬਾਹਰੋਂ ਆਪਣੇ ਮਸਜਿਦ ਵਾਲਿਆਂ ਦਾ, ਉਹਨਾਂ ਨੇ ਆਪਣੀ ਵੀ ਉੱਥੇ ਤੱਕ ਵੀ ਬਣਾ ਲਈ।
ਤੇ ਜਿਹੜੀ ਸੱਟਾਂ ਲੱਗੀਆਂ ਨੇ, ਇਹ ਕਦੋਂ ਲੱਗੀਆਂ ਤੁਹਾਨੂੰ?
ਇਹ ਮੇਰੇ 4 ਦਿਨ ਪਹਿਲਾਂ ਹੋ ਗਏ ਇਹਨਾਂ ਨੂੰ, 5 ਦਿਨ ਹੋ ਗਏ।
ਇਹ ਤੋਂ ਗਿਰਨ ਕਰਕੇ ਹੋਈ ਹੈ?
ਗਿਰ ਗਏ ਇੱਥੇ।
ਕਿੰਨੇ ਕੁ ਲੋਕ ਗਿਰਦੇ ਨੇ ਹੋਰ? ਤੁਸੀਂ ਤਾਂ
ਬਹੁਤ ਲੋਕ ਗਿਰਦੇ ਨੇ ਇੱਥੇ। ਇੱਥੇ ਇੰਨੀ ਮਾੜੀ ਕੰਡੀਸ਼ਨ ਆ ਕਿ ਘਰੋਂ ਬੰਦਾ ਨਿਕਲਦਾ ਤੇ ਉਹਦਾ ਦੁਬਾਰੇ ਵਾਪਸ ਆਉਣ ਦਾ ਇਹ ਨਹੀਂ ਪਤਾ ਵੀ ਮੈਂ ਘਰ ਦੁਬਾਰੇ ਵਾਪਸ ਆਊਂਗਾ ਕਿ ਨਹੀਂ ਆਊਂਗਾ।
ਇਹ ਤੋਂ ਗਾਹਾਂ ਤਾਂ ਇਹ ਤੋਂ ਵੀ ਮਾੜੀ ਕੰਡੀਸ਼ਨ। ਮੇਰਾ ਨਾਮ ਸੋਨੀ ਆ ਜੀ, ਸੋਨੀ ਖੰਨਾ।
ਹਾਂਜੀ,
ਮੈਂ 5 ਨੰਬਰ ਵਾਰਡ ਤੋਂ ਆ ਜੀ। ਅਸੀਂ ਰੀੜਾ ਰਾਣੀ ਦੀ ਫੁੱਲ ਮਦਦ ਕਰਕੇ ਉਹਨੂੰ ਜਿਤਾਇਆ ਸੀਗਾ, ਪਰ ਉਹ ਜਿੱਤਣ ਤੋਂ ਬਾਅਦ ਸਾਡੇ ਕੋਲ ਕਦੇ ਨਹੀਂ ਆਈ ਜ਼ਿੰਦਗੀ 'ਚ। ਇਹ ਤੋਂ ਗਾਹਾਂ ਜਾ ਕੇ ਦੇਖੋ ਗਲੀਆਂ ਦਾ ਕਿੰਨਾ ਬੁਰਾ ਹਾਲ ਆ, ਬਿਲਕੁਲ ਹੀ ਤੁਰ ਨਹੀਂ ਹੁੰਦਾ। ਆਹ ਤਾਂ ਮਾੜੀ ਜੀ ਗਲੀ ਆ, ਚਲੋ ਇਹ ਤਾਂ ਸਾਡਾ ਮੇਨ ਰੋਡ ਆ, ਇਹ ਤਾਂ ਜ਼ਰੂਰੀ ਆ ਸਾਡੇ ਲਈ। ਇਹ ਤੋਂ ਗਾਹਾਂ ਤਾਂ ਜਮੀ ਬੁਰਾ ਹਾਲ ਆ, ਕੋਈ ਗਲੀ ਨਹੀਂ ਬਣੀ, ਨਾ ਉਹ ਕਦੇ ਮੁੜ ਕੇ ਗੇੜਾ ਮਾਰਿਆ। ਤੁਸੀਂ ਇੱਥੇ 5 ਨੰਬਰ ਵਾਰਡ 'ਚ ਫਿਰ ਕੇ ਦੇਖ ਲਓ ਵੀ ਕਦੇ ਆਈ ਹੋਵੇ ਕਿਸੇ ਦੇ ਘਰੇ ਉਹ ਦੁਬਾਰੇ ਵਾਪਸੀ ਤੇ, ਨਾ ਕਦੇ ਗਲੀਆਂ ਚੈੱਕ ਕੀਤੀ ਆ ਵੀ ਕਿਵੇਂ ਬੰਦਾ ਰਹਿੰਦਾ ਜਾਂ ਕਿਵੇਂ ਨਹੀਂ ਰਹਿੰਦਾ। ਇੱਕ ਅੱਧੀ ਗਲੀ ਤਾਂ ਪੱਕੀ ਚਾਹੀਦੀ ਆ ਵੀ ਜਿਹਦੇ ਤੋਂ ਅਸੀਂ ਲੰਘ ਸਕੀਏ ਕਮ ਸੇ ਕਮ। ਆ ਤੁਹਾਡੇ ਸਾਹਮਣੇ ਦੇਖ ਲਓ ਬੰਦਿਆਂ ਦੇ ਕਿਵੇਂ ਸੱਟਾਂ ਵੱਜਦੀਆਂ ਨੇ ਗਿਰ ਗਿਰ ਕੇ।
ਤੇ ਕਿੰਨੇ ਕੁ ਪਰੇਸ਼ਾਨੀ ਹੋ ਰਹੀ ਹੈ ਜੇ ਸਕੂਲ ਦੇ ਬੱਚੇ ਹੋ ਗਏ?
ਪਰੇਸ਼ਾਨੀ ਤਾਂ ਦੇਖੋ ਜੀ, ਹੁਣ 5 ਸਾਲ ਤੋਂ ਪਰੇਸ਼ਾਨੀ ਉਹ ਕੱਟਦੇ ਆ ਰਹੇ ਆ। ਕਦੇ ਟੋਏ ਉੱਥੇ ਤੱਕ ਹੋ ਜਾਂਦੇ ਨੇ, ਕਦੇ ਹੋਰ ਮਾੜੀ ਮੋਟੀ ਬਣਾ ਜਾਂਦੇ ਨੇ, ਫੇਰ ਸਾਨੂੰ ਕਹਿ ਦਿੰਦੇ ਨੇ ਆ ਹੁਣ ਫੇਰ ਵੋਟਾਂ ਆ ਗਈਆਂ, ਉਹਨਾਂ ਨੇ ਫੇਰ ਕਹਿ ਦੇਣਾ ਹੁਣ ਪਾਤਾ। ਪਹਿਲਾਂ 3 ਮਹੀਨੇ ਦਾ ਵਾਅਦਾ ਕਰ ਦਿੰਦੇ, ਕਦੇ 4 ਦਾ ਕਰਦਾ, ਅਸੀਂ ਤਾਂ ਵਾਅਦਾ ਹੀ ਝੱਲਦੇ ਆਏ ਹਾਂ ਹੁਣ ਤੱਕ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਸਾਡੀ ਇਹੀ ਆ ਜੀ, ਸਾਰਿਆਂ ਦੀ ਮੰਗ ਸਾਡੀ ਇਹੀ ਆ, ਸਾਡਾ ਜਲਦ ਤੋਂ ਜਲਦ ਸਾਡੇ ਰੋਡ ਬਣਨੇ ਚਾਹੀਦੇ ਨੇ ਜੀ। ਇੱਧਰਲੇ 5 ਨੰਬਰ ਵਾਰਡ ਦੇ, 4 ਨੰਬਰ ਵਾਰਡ ਦੇ ਛੇਤੀ ਤੋਂ ਛੇਤੀ ਕੰਮ ਹੋਣੇ ਚਾਹੀਦੇ ਨੇ ਸਾਡੇ। ਨਹੀਂ ਅਸੀਂ ਇਹ ਤੋਂ ਬਾਅਦ ਧਰਨਾ ਦੇਵਾਂਗੇ ਜੀ, ਹਾਈਵੇ ਜਾਮ ਕਰਾਂਗੇ ਜੀ, ਲਲਹੇੜੀ ਰੋਡ ਪੁਲ ਜਾਮ ਕਰਾਂਗੇ ਜੀ। ਨਾਲ
ਕਦੀ ਇੱਥੇ ਮਿਊਨਿਸਪਲ ਕਮੇਟੀ ਜਾ ਕੇ ਤੁਸੀਂ ਮਿਲੇ ਹੋ ਸਾਰੇ ਜਾਣੇ ਇੱਥੇ ਦੋਨੇ ਵਾਰਡਾਂ ਦੇ ਲੋਕ?
ਸਾਡੇ ਵਾਰਡ ਦੇ ਐਮਐਸਸੀ ਨਹੀਂ ਸਾਨੂੰ ਪਤਾ ਜੀ ਕਿੱਥੇ ਨੇ, ਉਹਨਾਂ ਨਾਲੇ ਜਾ ਕੇ ਮਿਲ ਹੋਊਗਾ ਜੀ। ਜੇ ਅਸੀਂ ਮਿਲ ਆਉਂਦਾ ਫਿਰ ਅਸੀਂ ਉਹਨਾਂ ਐਮਸੀ ਖੜ ਜਾਈਏ।
ਹਾਂ, ਹੁਣੇ ਮੇਰੀ ਗੱਲ ਹੋਈ ਹੈ ਜੀ, ਉਹ ਕਹਿੰਦੇ ਬਾਹਰ ਨੇ, ਕੱਲ ਸ਼ਾਮ ਤੱਕ।
ਜੀ, ਤੁਹਾਡੇ ਵਾਰਡ ਦੇ ਆਪਾਂ ਦੇਖੀਆਂ ਤਸਵੀਰਾਂ, ਬੜੇ ਲੋਕਾਂ ਨੂੰ ਪਰੇਸ਼ਾਨੀ ਹੈ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕ ਨਾਲ ਵੀ ਜੁੜੇ ਹੋਏ ਹੋ ਇਸ ਸਮੇਂ ਜਿਹੜੀ ਮੌਜੂਦਾ ਸਰਕਾਰ ਹੈ, ਕੀ ਕਹੋਗੇ?
ਮੈਂ ਵਾਰਡ ਨੰਬਰ 4 ਤੋਂ ਬਾਬਾ ਪ੍ਰੀਤਮ ਸਿੰਘ ਬੋਲਦਾ ਜੀ। ਮੈਂ ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ ਵੀ ਜਿਹੜੇ ਤੁਸੀਂ ਇਹ ਖਬਰ ਲੈਣ ਆਏ ਆ ਵੀ ਸਾਡੇ ਸਰਦਾਰ MLA ਸਾਹਿਬ ਕੋਲੇ ਇਹ ਪਹੁੰਚੂਗੀ। ਰਹਿ ਗਈ ਗੱਲ ਇਹ ਵੀ ਆਪਾਂ ਇਸ ਗੱਲ ਦੀ ਇਤਰਾਜ਼ ਕਰਦੇ ਆ ਵੀ MLA ਸਾਹਿਬ ਨਹੀਂ ਕੋਈ ਕਰਦਾ ਜਾਂ ਕੰਮ ਇਹ ਐਮਸੀਆਂ ਦਾ। ਸਾਡੇ 92 MLA ਆ ਪੰਜਾਬ ਦੇ ਵਿੱਚ, ਉਹਨਾਂ ਦਾ ਨਾ ਤਾਂ ਕੋਈ MC ਅਜੇ ਤੱਕ, ਨਾ ਕੋਈ ਸਰਪੰਚ ਆ, ਨਾ ਉਹਨਾਂ ਨੇ ਕੋਈ ਅਜੇ ਤੱਕ ਕੋਈ ਇਲੈਕਸ਼ਨ ਲੜੀ ਆ। ਉਹ 'ਚ MC ਜਿੱਤਣਗੇ, ਸਰਪੰਚ ਜਿੱਤਣਗੇ, ਇਹ ਫੇਰ ਕੰਮ ਹੋਣਾ ਸ਼ੁਰੂ ਹੋਊਗਾ। ਵੱਡੀ ਸ਼ਰਮ ਵਾਲੀ ਇਹ ਗੱਲ ਆ ਵੀ ਜਿਹੜੇ 4 ਤੇ 5 ਦਾ MC ਆ, ਇਹ ਨਾ ਤਾਂ ਕਿਸੇ ਦੇ ਦੁੱਖ ਸੁਣਦੇ ਆ, ਨਾ ਕੋਈ ਆ ਤੁਹਾਡਾ ਹਾਲ ਤੁਸੀਂ ਸਾਹਮਣੇ ਦੇਖ ਹੀ ਲਿਆ। ਇਹ ਜਿਹੜਾ ਵੀ ਕਸੂਰ ਆ ਇਹ ਸਾਰਾ ਇਹਨਾਂ ਦਾ ਐਮਸੀਆਂ ਦਾ ਵਾ। ਚਲੋ ਨੀਟਾ ਰਾਣੀ ਦੀ ਮੈਂ ਗੱਲ ਸੁਣਦਾ ਵੀ ਸਾਡਾ ਲਲਿਤ ਲੜਕਾ ਵੀ ਕਹਿ ਲਓ, ਸਾਡਾ ਦੋਸਤ ਵੀ ਸੀ, ਕਈ ਵਾਰੀ ਜਨਾਨੀਆਂ ਤੋਂ ਕੰਮ ਨਹੀਂ ਹੁੰਦਾ, ਉਸ ਕਰਕੇ ਸਾਡੇ MLA ਸੋਹਣ ਜੀ ਨੇ, ਤਰਨਵੀਰ ਸੋਹਣ ਜੀ ਨੇ ਮੇਰੀ ਡਿਊਟੀ ਲਾਈ ਆ। ਥੋੜ੍ਹੇ ਟਾਈਮ ਦੇ ਸਮੇਂ ਦੇ ਵਿੱਚ ਇਹ ਕੰਮ ਮੂਹਰੇ ਲੱਗ ਕੇ ਅਸੀਂ ਕਰਾਵਾਂਗੇ। ਉਹਦਾ ਹੁਣ ਆਪਾਂ ਵਿਚਾਰੀ ਨੂੰ ਉਹਨੂੰ ਕੀ ਕਹੀਏ, ਉਹ ਬਹੁਤ ਦੁੱਖਾਂ ਚੋਂ ਲੰਘੀ ਹੋਈ ਆ, ਉਹ ਨਹੀਂ ਫੋਨ ਚੱਕਦੀ ਹੋਣੀ, ਮੈਂ ਇਹ ਵੀ ਗੱਲ ਨਾਲ ਸਹਿਮਤ ਆ। ਪਰ ਗੱਲ ਐ ਆ, ਜਿਹੜਾ ਸਾਡੇ ਵਾਰਡ ਨੰਬਰ 4 ਦਾ MC ਆ ਅਮਨੀਸ਼ ਕਾਲੀਆ ਜੀ, ਉਹਨੇ ਦੇਖ ਲਓ ਵੀ ਕਿੰਨੀਆਂ ਗਲੀਆਂ ਬਣਾਤੀਆਂ, ਕੀ ਕਰਿਆ। ਉਹਦਾ ਜਦੋਂ ਕੋਈ ਜਾਂਦਾ ਉਹਦੇ ਕੋਲੇ ਕੰਮ ਨੂੰ, ਉਹ ਇੱਕੋ ਹੀ ਗੱਲ ਕਹਿੰਦਾ ਵੀ ਮੈਂ ਤਾਂ ਪੈਸੇ ਦੇ ਕੇ ਕੰਮ ਕਰਾਇਆ। ਇਹ ਨਹੀਂ ਪਤਾ ਵੀ ਕਿਹਨੂੰ ਪੈਸੇ ਦਿੱਤੇ ਆ, ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ ਹੈਗਾ। ਇਸ ਕਰਕੇ ਮੈਂ ਤਰਨਵੀਰ ਸੋਹਣ ਜੀ ਸਾਡੇ ਜਿਹੜੇ MLA ਆ, ਮੈਂ ਉਹਨਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਵੀ ਇੱਥੇ ਵਾਰਡ ਨੰਬਰ 4 ਤੇ 5 ਦੇ ਵਿੱਚ ਆਪ ਜ਼ਿੰਮੇਵਾਰੀ ਚੱਕ ਕੇ ਇਹ ਦਵਾ ਦਵ ਕੰਮ ਨਿਭਾਉਣ। ਅਸੀਂ ਪਾਰਟੀ ਦੇ ਵਫਾਦਾਰ ਆ, ਆਮ ਪਾਰਟੀ ਦੇ, ਪਰ ਗੱਲ ਹੈ ਵੀ ਉਹਨਾਂ ਦੀ ਇੱਕ ਮਜਬੂਰੀ ਆ, ਉਹ ਇਕੱਲੇ ਬੰਦੇ ਆ, ਉਹ ਕਿੱਧਰ ਕਿੱਧਰ ਹੋਣ, ਉਹਨਾਂ ਨੂੰ MC ਵੀ ਚਾਹੀਦੇ ਆ। ਹੱਕ ਇਹ ਐਮਸੀਆਂ ਦਾ ਖਾਸ ਕਰਕੇ ਵੀ ਉਹਨਾਂ ਕੋਲ ਜਾ ਕੇ ਦੱਸਣ ਵੀ ਆਹ ਸਾਡਾ ਕੰਮ ਕਰਾਓ ਜੀ, ਤੇ ਉਹ ਤਾਂ ਹੀ ਕਰਾਉਣਗੇ ਨਾ, ਉਹਨਾਂ ਨੂੰ ਕੀ ਪਤਾ। ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਇਹ ਖਬਰ ਵੱਧ ਤੋਂ ਵੱਧ MLA ਤੱਕ ਪਹੁੰਚਾਈ ਜਾਵੇ ਤੇ ਅਸੀਂ ਵੀ ਸੁਨੇਹਾ ਲਾਵਾਂਗੇ। ਧੰਨਵਾਦ।